ਅੱਜ ਆਪਾਂ ਤੁਹਾਨੂੰ ਇੱਕ ਅਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਹੜਾ ਦੇਸੀ ਦਵਾਈਆਂ ਬਣਾਉਂਦਾ, ਤੇ ਆਜੋ ਮਿਲਾਉਣੇ ਆ। ਤਾਇਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਤਾਇਆ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਦੇਸੀ ਦਵਾਈਆਂ ਬਣਾਉਂਦਿਆਂ ਨੂੰ?
ਮੈਨੂੰ ਤਾਂ ਹੋ ਗਿਆ 1.5 ਸਾਲ।
1.5 ਸਾਲ।
ਹਾਂ, ਅਨਪੜ੍ਹ ਆ ਜਮਾਂ।
ਕਾਹਦੀ ਕਾਹਦੀ ਦਵਾਈ ਬਣਾਉਣੇ ਆ ਜੀ?
ਮੈਂ ਦਵਾਈ ਇੱਕ ਬਣਾਉਣਾ ਮੋਟਾਪੇ ਦੀ।
ਅੱਛਾ ਜੀ।
ਸ਼ਰਤੀਆ।
ਹਾਂਜੀ।
ਇੱਕ ਚਮਚਾ ਖਾਣਾ, ਕੋਈ ਪਰਹੇਜ਼ ਨਹੀਂ, ਕੋਈ ਕਾਸੇ ਦਾ ਨਹੀਂ, ਕੋਈ ਤਾਂ ਵੀ ਆਹ ਤਲੀ ਚੀਜ਼, ਕੱਲੀ ਤਲੀ ਚੀਜ਼ ਹੀ ਰੱਖਣੀ ਥੋੜ੍ਹੀ ਜਿਹੀ।
ਅੱਛਾ ਜੀ।
ਹੋਰ ਕੋਈ ਪਰਹੇਜ਼ ਨਹੀਂ। ਦੂਜਾ ਨੰਬਰ ਮੈਂ ਦਵਾਈ ਬਣਾਉਣਾ ਦੰਦਾਂ ਜੜ੍ਹਾਂ ਦੀ, ਸਾਰੀ ਉਮਰ ਦੰਦ ਜੜ੍ਹ ਨਹੀਂ ਹੁੰਦੀ।
ਠੀਕ।
ਇਹ ਆਪਣੀ ਗਰੰਟੀ ਵਾਲੀ ਆ।
ਅੱਛਾ ਜੀ।
ਤੀਜਾ ਨੰਬਰ ਮੈਂ ਬਣਾਉਣਾ ਗਠੀਆ ਵਾ ਦੀ ਦਵਾਈ, ਠੀਕ ਹੈ ਨਾ? ਚੌਥਾ ਨੰਬਰ ਮੈਂ ਬਣਾਉਣਾ ਖੰਘ ਦੀ ਦਵਾਈ, ਠੀਕ ਹੈ? ਪੰਜਵਾਂ ਨੰਬਰ ਮੈਂ ਬਣਾਉਣਾ ਗੋਡਿਆਂ ਦਾ ਤੇਲ।
ਠੀਕ ਹੈ ਜੀ, ਜਿਹਦੇ ਗੋਡੇ ਦੁਖਦੇ ਆ।
ਜਿਹਦੇ ਗੋਡੇ ਦੁਖਦੇ ਆ, ਪੰਜਵਾਂ ਨੰਬਰ। ਤੇ ਛੇਵਾਂ ਨੰਬਰ ਮੈਂ ਬਣਾਉਣਾ ਜਿਹੜੀ ਧੀ ਭੈਣ ਦੀ ਬਈ ਕੁੱਖ ਹਰੀ ਨਹੀਂ, ਕਰਨਾ ਤਾਂ ਪਰਮਾਤਮਾ ਨੇ ਆ। ਹਾਂਜੀ, ਪਰ ਆਪਣੇ ਪਿੰਡ ਦੇ ਵਿੱਚ ਦੱਸਿਆ ਜਾਵੇ ਵੀ ਕਿੱਥੋਂ ਦਵਾਈ ਲਈ ਤੇ ਕਿਵੇਂ ਨਹੀਂ, ਹਾਂਜੀ, ਤੇ ਬੁੱਢੀ ਕੁੜੀ ਹੋ ਗਈ, ਵੀ ਇੱਕ ਕਰਨਾ ਪਰਮਾਤਮਾ ਨੇ, ਪਰ ਕੁੱਖ ਹਰੀ ਹੋ ਗਈ।
ਤੇ ਇੱਕ ਲਕੋਰੀਆ ਦੀ ਦਵਾਈ ਵੀ
ਹਾਂ, ਇੱਕ ਕੋਰੀਆ ਦੀ ਦਵਾਈ ਜਦੋਂ ਬਣਾਉਣਾ, ਆਪਣੀ ਸ਼ਰਤੀਆ ਇਲਾਜ ਹੈ। ਕੋਈ ਮੈਨੂੰ ਲਾਲਚ ਨਹੀਂ ਪੈਸੇ ਵੇਚਣ ਦਾ, ਆਪਾਂ ਪੁੰਨ ਕਰਦੇ ਹਾਂ, ਠੀਕ ਹੈ ਕਿ ਨਹੀਂ?
ਵੀ ਜਿੰਨੀ ਕੁ ਲਾਗਤ ਦੇ ਹਿਸਾਬ ਨਾਲ।
ਹਾਂ, ਤੇ ਠੀਕ ਆ, ਜਿਹੜੀ ਆ ਹੁਣ ਆਪਾਂ ਕੁੱਖ ਵਾਲੀ, ਇਹ ਮਹਿੰਗੀ ਪੈਂਦੀ ਆ, ਗਠੀਆ ਵਾ ਦੀ ਮਹਿੰਗੀ ਪੈਂਦੀ ਆ, ਉਹ ਅਗਲੇ ਨੂੰ ਆਖਦੇ ਚਾਹੇ ਤੂੰ ਲਿਆ ਦੇ ਦਵਾਈਆਂ। ਹਾਂਜੀ, ਮੈਂ ਬਣਾਈ ਦਾ ਕੁਛ ਨਹੀਂ ਲੈਂਦਾ।
ਹਾਂ, ਬਣਾ ਦਿੰਦੇ ਆ।
ਹਾਂ, ਵੀ ਬਣਾ ਦਿੰਦੇ, ਇਹਦਾ ਮੈਂ ਕੁਛ ਨਹੀਂ ਲੈਂਦਾ, ਵੀ ਆਪਣਾ ਚੱਲ ਕੀ ਆ। ਤੇ ਇੱਕ ਆਪਾਂ ਅੱਖਾਂ ਦੀ ਦਵਾਈ ਲਿਆ ਕੇ ਫ੍ਰੀ ਆਪਾਂ ਦਿੰਦੇ ਆ, ਕੋਈ ਲਾਲਚ ਨਹੀਂ, ਪੱਲਿਓਂ ਪੈਸੇ ਲਾਉਣਾ ਮੈਂ ਆਪਦਾ, ਜਿੰਨਾ ਵੀ ਪੈਸਾ ਲੱਗਦਾ, ਪੱਲਿਓਂ ਆਪਦੀ ਮਿਹਨਤ ਲਾਉਣਾ ਮੈਂ ਆਪਦੀ। ਕੋਈ ਬੰਦਾ ਮੈਨੂੰ ਬਾਂਹ ਖੜ੍ਹੀ ਕਰਕੇ ਆਖੇ ਵੀ ਸਾਥੋਂ ਕੋਈ ਪੈਸੇ ਲੈ ਜਾਂ ਸਾਥੋਂ ਮੰਗਿਆ ਤਾਂ ਕਿਸੇ ਨੇ, ਠੀਕ ਆ, ਕੋਈ ਸੀਸੀਆਂ ਨੂੰ ਪੈਸੇ ਦੇ ਦੇ, ਹਾਂਜੀ, ਮਿਹਰਬਾਨੀ ਹੈ।
ਉਹ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈ। ਮੈਂ ਚਾਚੇ ਇੱਕ ਵਾਰੀ ਮੈਂ ਤਾਂ ਨਾ ਹੁੰਦਾ।
ਚਲੋ ਸੇਵਾ ਜੀ, ਜੋ ਮਰਜ਼ੀ ਲਾ ਸਕਦਾ ਸੇਵਾ।
ਸੇਵਾ। ਉਹਨਾਂ ਨੇ ਮੈਨੂੰ ਇਹ ਸੀਸੀਆਂ ਦਿੱਤੀਆਂ।
ਠੀਕ ਹੈ ਜੀ।
ਠੀਕ ਹੈ ਨੀ, ਭਲਾ ਕਰਕੇ ਤਜਰਬੇ ਕਰਕੇ ਵੇਖ ਲੈਣਾ।
ਹਾਂਜੀ, ਹਾਂਜੀ। ਚਲੋ ਵੀ ਇੱਕ ਵਾਰੀ, ਪਹਿਲੀ ਵਾਰੀ ਦਵਾਈ ਬਣਾ ਕੇ, ਜੋ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਣਵਾ ਕੇ ਦਵਾਈ ਖਾ ਕੇ, ਜਿਹੜੇ ਤਰੀਕੇ ਨਾਲ ਇਹ ਦੱਸਣਗੇ, ਉਸੇ ਤਰੀਕੇ ਨਾਲ ਦਵਾਈ ਖਾਣੀ ਪਊਗੀ। ਤੇ ਇਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਉਹ ਨੰਬਰ ਨਾਲ ਤੁਸੀਂ ਕੰਟੈਕਟ ਕਰਕੇ ਤੇ ਇਹਨਾਂ ਤੋਂ ਸਾਰਾ ਜਿੰਨਾ ਖਰਚਾ ਮੰਨ ਲਓ ਦਵਾਈ ਦਾ ਲਾਗਤ ਜੋ ਇਹ ਲੈਂਦੇ ਹੈਗੇ, ਕੋਈ ਇਹਨਾਂ ਨੂੰ ਲਾਲਚ ਨਹੀਂ ਤੇ ਇੱਕ ਪੈਸੇ ਦਾ ਵੀ ਲਾਲਚ ਨਹੀਂ। ਲਾ ਲਓ ਲਾਗਤ ਆ ਦਵਾਈਆਂ ਦੀ, ਜਿਹੜੀ ਜਿਹੜੀ ਚੀਜ਼ ਇਹ ਵਿੱਚ ਪਾਉਂਦੇ ਆ, ਉਹ ਲੈਂਦੇ ਜ਼ਰੂਰ ਆ ਪੈਸੇ ਓਨੇ ਕੁ। ਤੇ ਉਹ ਜੇ ਚੀਜ਼ਾਂ ਤੁਸੀਂ ਕਹੋ ਵੀ ਆਪ ਵੀ ਲਿਆ ਕੇ ਇਹਨਾਂ ਨੂੰ ਦੇ ਸਕਦੇ ਹੋ।
ਹਾਂ, ਜਿਵੇਂ ਗਠੀਆ ਵਾ ਦੀ ਮਹਿੰਗੀ ਪੈਂਦੀ, ਸਾਰੇ ਤੇਲ ਵੀ ਲਿਆ ਕੇ ਦੇ ਸਕਦੇ ਆਪਾਂ।
ਥੋੜ੍ਹਾ
ਹੁਣ ਮੋਟਾਪੇ ਦੀ ਦਵਾਈ ਹੈ, ਕਿੰਨਾ ਮੋਟਾਪਾ ਹੋਵੇ, ਹਾਂਜੀ, ਇੱਕ ਚਮਚਾ ਲੈਣੀ। ਫਿਰ ਸ਼ੂਗਰ ਦੀ ਦਵਾਈ, ਤੇ ਜਿਹੜੀ ਤਾਂ ਬਣਦੀ ਹੈ ਦੋ ਤਰ੍ਹਾਂ ਦੀ।
ਹਾਂਜੀ।
ਤੇ ਕੋਰੀਏ ਦੀ ਮੋਟਾਪੇ ਦੀ ਆਪਣੀ ਜ਼ਿੰਮੇਵਾਰੀ ਗਰੰਟੀ ਹੋਊਗੀ।
ਠੀਕ।
ਜਿੰਨੇ ਦੰਦ ਜੜ੍ਹਾਂ ਹੁੰਦੇ, ਜੇ ਤਾਂ ਘੜੀ ਤੇ 5 ਮਿੰਟ ਵੇਖ ਕੇ ਰੋਟੀ ਖਾ ਲੈਣ ਤਾਂ ਦਵਾਈ ਨਾ, ਮੈਂ ਪੈਸਾ ਲੈਣਾ ਨਹੀਂ, ਆਪਦੇ ਕੋਲੋਂ ਖਰਚਾ ਕਰਨਾ।
ਠੀਕ।
ਚਾਚਾ ਮੇਰੀ ਮਿਹਨਤ ਆ, ਉਹ ਮੈਨੂੰ ਨਾ ਤਾਂ ਦੋ ਤਿੰਨ ਗਾਲਾਂ ਕੱਢ ਕੇ, ਮੈਂ ਤਾਂ 4 ਦਿਨ ਹੋ ਗਏ ਰੋਟੀ ਨਹੀਂ ਖਾਧੀ।
ਠੀਕ ਹੈ।
ਮੈਂ ਕਿਹਾ ਕੋਈ ਨਹੀਂ ਚਾਚਾ ਜੀ, ਰੋਟੀ ਮੈਂ ਕਿਹਾ ਚੱਲ ਖਾ ਲਈ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਤੈਨੂੰ ਦਵਾਈ ਬਣਾ ਦੇਣਾ, ਤੂੰ ਨਹੀਂ ਦਵਾਈਆਂ ਦਾ ਕਿਹੜੀ ਕੰਮ। ਮੈਂ ਦਵਾਈ ਘਰੋਂ ਬਣਾ ਕੇ ਦੇਤੀ, ਉਹਨੇ ਮਲ ਲਈ ਦੰਦਾਂ ਤੇ।
ਹਾਂਜੀ।
ਤੇ ਪੰਜਾਂ ਬਾਲਟਾਂ ਬਾਅਦ ਮੈਨੂੰ ਆ ਦੱਸ ਪੁੱਤਰਾ ਕਿੰਨੇ ਪੈਸੇ ਦਾ, ਆਪਾਂ ਕਿ ਦਵਾਈ ਬਣਾ ਕੇ ਦੇ ਕੇ ਡਾਕਟਰ ਮੈਂ ਬਹੁਤ ਆਖਿਆ।
ਵੀ ਯਾਰ ਆਪਾਂ ਉਹਨੂੰ ਗੁਰ ਦੇ ਕੇ ਮੈਂ ਤਾਂ ਚਾਹੇ ਪੈਸੇ ਲੈਣ ਲੱਗ ਪੈਣਗੇ, ਆਪਾਂ ਨਹੀਂ ਪੈਸੇ, ਗੁਰ ਦੱਸਣਾ ਹੀ ਨਹੀਂ ਵੀ ਕਿਵੇਂ ਬਣਦੀ ਹੈ, ਕਿਵੇਂ ਨਹੀਂ ਬਣਦੀ। ਆਪਾਂ ਨੂੰ ਕੀ ਲੋੜ ਹੈ।
ਗੁਰ ਦੇਣਾ ਚਾਹੀਦਾ ਜੀ ਉਹ ਜਿਹੇ ਬੰਦੇ ਨੂੰ ਜਿਹੜਾ ਅੱਗੋਂ ਪੈਸੇ ਨਾ ਲਵੇ।
ਪੈਸੇ ਨਾ ਲਵੇ, ਪੁੰਨ ਦਾਨ ਕਰੇ। ਪੁੰਨ ਦਾਨ। ਪੈਸੇ ਮੈਂ ਤਾਂ ਕਿਹੜਾ ਇੱਕ ਤੇ ਧਰ ਕੇ ਲਿਆਣੇ, ਮੈਂ ਤਾਂ ਪਿਲਸਣ ਵੀ ਮੇਰੀ ਵਿੱਚ ਵੜ ਜਾਂਦੀ ਹੈ।
ਠੀਕ।
ਕੋਈ ਬੰਦਾ ਬਾਹਰ
ਯਾਨੀ ਕਿ ਤੁਹਾਡੀ ਸੇਵਾ ਹੀ ਹੈ ਯਾਨੀ ਕਿ ਇੱਕ ਤਰ੍ਹਾਂ।
ਆਪਾਂ ਸੇਵਾ ਕਰਨੀ, ਪਰਮਾਤਮਾ ਮੇਰੀ ਤਾਂ ਜਾਨ ਹੀ ਸੌਖੀ ਨਿਕਲ ਜੇ, ਇੰਨੇ ਬਹੁਤ ਹੈ। ਨਾ ਮਾੜਾ ਕੀਤਾ ਤੇ ਨਾ ਮਹਾਰਾਜ ਕਰਾਵੇ, ਜਿੰਨਾ ਹੋ ਗਿਆ ਭਲਾ ਹੀ ਕਰਨਾ ਪੈਣਾ।
ਠੀਕ ਹੈ ਜੀ। ਹਾਂ। ਸੋ ਇਹਨਾਂ ਦੀ ਜਿਹੜੀ ਸੇਵਾ ਬਹੁਤ ਵਧੀਆ। ਕਰੇ ਕੋਈ ਬਿਮਾਰ ਹੋਵੇ, ਵੀ ਆਪਾਂ ਨਹੀਂ ਚਾਹੁੰਦੇ ਵੀ ਮਹਾਰਾਜ ਕਰਕੇ ਕੋਈ ਬਿਮਾਰ ਹੋਵੇ, ਤੇ ਜੋ ਜੋ ਇਹ ਦਵਾਈਆਂ ਦੱਸਦੇ ਉਹ ਬਣਾ ਕੇ ਤੇ ਅਗਲੇ ਨੂੰ ਦੇ ਦਿੰਦੇ ਆ। ਸੋ ਇੱਕ ਵਾਰੀ ਦਵਾਈ ਤੁਸੀਂ ਜ਼ਰੂਰ ਲੈ ਕੇ ਦੇਖੋ ਵੀ ਸਾਡਾ ਮਕਸਦ ਇਹੀ ਸੀਗਾ ਵੀ ਅਸੀਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ।
ਚੰਬਲ ਦੀ ਦਵਾਈ ਬਣਾ ਦੂੰਗਾ, ਕਿੰਨੀ ਚੰਬਲ ਹੋਵੇ, ਮੱਖਣੀ ਨਾਲ ਧੋ ਕੇ ਲਾਉਣੀ ਹੈ।
ਠੀਕ।
ਠੀਕ ਹੈ ਕਿ ਨਹੀਂ? ਚੰਬਲਾ ਕਿੰਨੀ ਆਪਣਾ ਗਲ ਜਾਂਦਾ। ਹਾਂਜੀ। ਠੀਕ ਹੈ ਕਿ ਨਹੀਂ? ਹੁਣ ਤੈਨੂੰ ਮੈਂ ਦਵਾਈ ਆ ਜਿਹੜੇ ਆਪਣੇ ਡੱਬ ਪੈ ਜਾਂਦੇ ਮੂੰਹ ਤੇ।
ਹਾਂਜੀ, ਹਾਂਜੀ, ਫਲੈਰੀਆਂ ਜਿਹੀਆਂ ਹੋ ਜਾਂਦੀਆਂ।
ਹਾਂ, ਫਲੈਰੀਆਂ ਹੋ ਜਾਂਦੀਆਂ। ਇਹ ਦਿੰਦੇ ਆ ਬੂੜੇ ਗੁੱਜਰ।
ਅੱਛਾ ਜੀ, ਹਾਂਜੀ।
ਤੇ ਮੈਨੂੰ ਆਖੇ ਛਿੰਦਾ ਇਹ ਦਵਾਈਆਂ ਨਹੀਂ ਬਣਾਉਂਦਾ। ਮੈਂ ਕਿਹਾ ਯਾਰ ਬਣਾਉਂਦਾ ਨਹੀਂ, ਮੈਂ ਤੈਨੂੰ ਦਵਾਈ ਉਸ ਬੰਦੇ ਤੋਂ ਲੈ ਆਉਣਾ, ਗੁਰਚਰਨ ਸਿੰਘ ਸੈਕਟਰੀ। ਹਾਂਜੀ। ਪਿੰਡ ਬੂੜਾ ਗੁੱਜਰ, ਪਿੰਡੋਂ ਵੜਦੇ ਨੇ ਘਰ ਬਾਰ, ਉਹ ਦਿੰਦੇ ਆ ਦਵਾਈ ਫਲੈਰੀਆਂ ਦੀ, ਕਿੰਨੀਆਂ ਫਲੈਰੀਆਂ ਹੋਣ।
ਠੀਕ।
ਤੇ ਬਸ ਸੱਜਰੇ ਦੁੱਧ ਬਣਾ ਕੇ ਪਾ ਕੇ ਪੁੜੀ, ਤੇ ਧਾਰਾਂ ਮਾਰ ਕੇ ਤੁਰਤ ਪੀਣੀ, ਨਾ ਆਰਾਮ ਤਾਂ ਉਹ ਪੈਸਾ ਉਹ ਨਹੀਂ ਲੈਂਦੇ।
ਠੀਕ।
free ਸੇਵਾ ਮੈਂ ਕਹਾ ਕਰ।
ਠੀਕ।
ਜਿਵੇਂ ਹੁਣ ਆਪਾਂ ਨੂੰ ਕੋਈ ਪੈਸਾ ਦੇ ਗਿਆ, ਮੰਨ ਲਓ ਮੰਨੀ, ਆਪਾਂ ਸੀਸੀਆਂ ਲਿਆਉਣਾ ਨਹੀਂ, ਅਗਲੇ ਨੂੰ ਆਖਦੇ ਸੀਸੀਆਂ ਲਿਆ।
ਹਾਂ, ਉਹ ਦਵਾਈ ਅੱਖਾਂ ਵਾਲੀ ਦੀਆਂ।
ਹਾਂ, ਵੀ ਸੀਸੀਆਂ ਲਿਆ ਦਿਓ ਤੇ ਵੀ ਆਹ ਚੀਜ਼ ਲਿਆ ਦਿਓ। ਨਾ ਤਾਂ ਆਪਾਂ ਦੂਜਾ ਉਹਦੀ ਦਵਾਈ ਦੇ ਪੈਸੇ ਲਏ ਆ। ਖੰਘ ਦੀ ਦੇ ਕਿੰਨੀ ਪੁਰਾਣੀ ਤੋਂ ਪੁਰਾਣੀ, ਮੈਂ ਦੋ ਪੁੜੀਆਂ ਦੇਊਂਗਾ। ਚਾਹ ਨਾਲ ਲੈਣੀਆਂ ਦੋ ਪੁੜੀਆਂ, ਨਾ ਆਰਾਮ ਆਵੇ ਤਾਂ, ਤੇ ਪੈਸਾ ਆਪਾਂ ਲੈਣਾ ਨਹੀਂ।
ਪੈਸਾ ਤਾਂ ਉਹ ਚੀਜ਼ ਦਾ ਜਿਹੜੀ ਦਵਾਈ ਮਹਿੰਗੀ ਬਣਦੀ ਹੈ, ਚਲੋ ਵੀ ਜਿਹੜੀ ਲੱਗਦੀ ਹੈ, ਜਿਹੜੇ ਮਾੜਾ ਮੋਟਾ ਵੀ ਜਿਵੇਂ ਕੇਸਰ ਵਗੈਰਾ ਪੈਂਦੀ ਹੈ ਦਵਾਈ।
ਇਹਦੇ ਤੋਂ ਹੁਣ ਆਪਾਂ ਬਣਾਉਂਦੇ ਆ ਦਵਾਈ ਕੋਕਰ ਵਾਲੀ। ਹਾਂਜੀ। ਇਹਦੇ ਤਾਂ ਪਹਿਲੀ ਗੱਲ ਤਾਂ ਪਿੱਪਲ ਦੀ ਦਾੜ੍ਹੀ ਪੈਂਦੀ ਹੈ ਇੱਕ।
ਹਾਂਜੀ, ਹਾਂਜੀ।
ਕੇਸਰ ਪੈਂਦਾ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਲੋਹਾ ਭਸਮ, ਤਾਂਬਾ ਭਸਮ, ਸੱਤ
ਵੀ ਚੀਜ਼ਾਂ। ਕਾਫੀ ਕਾਫੀ ਤਰ੍ਹਾਂ ਦੀਆਂ ਭਸਮਾਂ ਜਿਹੜੀਆਂ ਪੈਂਦੀਆਂ।
ਸੱਤ ਚੀਜ਼ਾਂ ਦੀਆਂ ਭਸਮਾਂ ਪੈਂਦੀਆਂ।
ਦੇਸੀ ਹੈ, ਇਹਦਾ ਕੋਈ ਨੁਕਸਾਨ ਕੋਈ ਨਹੀਂ।
ਕੋਈ ਨੁਕਸਾਨ ਨਹੀਂ। ਆ ਕੋਰੀਆ ਕਿੰਨਾ ਪੈਂਦਾ ਬੰਦਾ ਪੂਰੀ ਆ ਗਊਸ਼ਾਲਾ 'ਚ ਮੈਂ ਕਰਦਾ ਰਿਹਾ ਸੇਵਾ। ਹਾਂ। ਤੂੰ ਪੈਸੇ ਲਿਆ ਕਰ, ਅਸੀਂ 500-500 ਰੁਪਈਆ ਦੇ ਕੇ ਆਉਣੇ ਆ ਡਾਕਟਰਾਂ ਨੂੰ, ਤੇ ਬਾਬਾ ਤੂੰ ਕਿਉਂ ਨਹੀਂ ਪੈਸੇ ਲੈਂਦਾ, ਤੂੰ ਓਨੇ ਕੁ ਤਾਂ ਲੈ ਲਿਆ ਕਰ।
ਵੀਡੀਓ ਨੂੰ ਇੱਕ ਤਾਂ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਐਡੀ ਵੱਡੀ ਸੇਵਾ ਜਿਹੜੀ ਕੋਈ ਕੋਈ ਨਿਭਾਉਂਦਾ, ਪੱਲਿਓਂ ਖਰਚਾ ਕਰਕੇ ਨਿਭਾਉਣ ਵਾਲੀ ਗੱਲ ਹੈ। ਤੇ ਸੋ ਵੀਡੀਓ ਦੇ ਵਿੱਚ ਨੰਬਰ ਚੱਲਦਾ ਇਹਨਾਂ ਦਾ, ਤੇ ਨਾਮ ਇਹਨਾਂ ਦਾ ਹੈਗਾ ਜੀ ਛਿੰਦਾ ਸੰਧੂ, ਤੇ ਇਹਨਾਂ ਨਾਲ ਤੁਸੀਂ ਜਦੋਂ ਮਰਜ਼ੀ ਗੱਲ ਕਰ ਸਕਦੇ ਹੋ। ਸੋ ਇੰਨੀ ਵੀਡੀਓ ਲੈ ਕੇ ਆਏ ਆ, ਬਹੁਤ ਬਹੁਤ ਧੰਨਵਾਦ ਜੀ।